ਵੇਰਕਾ ਕੰਪਨੀ ਵੱਲੋਂ ਪੰਜਾਬ ਦੇ ਅੰਦਰ ਦੁੱਧ ਦਾ ਰੇਟ ਪ੍ਰਤੀ ਲੀਟਰ 2 ਰੁਪਏ ਪੈਕਟ ਦੇ ਮਗਰ ਵਧਾ ਦਿੱਤਾ ਗਿਆ ਹੈ। ਤਾਂ ਕਿਸਾਨਾਂ ਵੱਲੋਂ ਵੀ ਮੰਗ ਕੀਤੀ ਗਈ ਹੈ ਕਿ ਜਿਸ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਇਹ ਰੇਟ ਵਧਾਇਆ ਗਿਆ, ਉਸੇ ਤਹਿਤ ਸਾਨੂੰ ਵੀ ਵੱਖ-ਵੱਖ ਏਰੀਏ ਮੁਤਾਬਕ ਜਿਹੜਾ ਰੇਟ ਵੱਧ ਘੱਟ ਦਿੱਤਾ ਜਾਂਦਾ ਕੰਪਨੀ ਵੱਲੋਂ, ਤਾਂ ਲੋੜ ਹੈਗੀ ਹੈ ਉਹਨਾਂ ਨੂੰ ਵੀ ਬਰਾਬਰ ਦਾ ਰੇਟ ਦੇਣ ਦੀ, ਤਾਂ ਜੋ ਕਿਸਾਨ ਬੜੀ ਹੀ ਮਿਹਨਤ ਦੇ ਨਾਲ ਤੇ ਇਹ ਦੁੱਧ ਪੈਦਾ ਕਰਕੇ ਪੰਜਾਬ ਦੇ ਲੋਕਾਂ ਲਈ ਜਾਂ ਦੇਸ਼ ਦੇ ਲੋਕਾਂ ਲਈ ਲੈ ਕੇ ਆ ਰਹੇ ਨੇ। ਤਾਂ ਵੱਡੀ ਇਹ ਗੱਲ ਹੈਗੀ ਕਿ ਪੰਜਾਬ ਦੇ ਲੋਕ ਮੰਗ ਕਰਦੇ ਹਨ ਕਿ ਸਾਨੂੰ ਬਰਾਬਰ ਰੇਟ ਜਿਹੜਾ ਦਿੱਤਾ ਜਾਵੇ ਕੰਪਨੀ ਨੂੰ। ਤੇ ਜਿਸ ਤਰ੍ਹਾਂ ਕੰਪਨੀ ਨੇ ਆਪਣਾ ਰੇਟ ਪੰਜਾਬ ਦੇ ਅੰਦਰ ਪ੍ਰਤੀ ਲੀਟਰ 2 ਰੁਪਏ ਪੈਕਟ ਵਧਾ ਦਿੱਤਾ ਗਿਆ, ਤਾਂ ਇਸੇ ਤਹਿਤ ਉਹਨਾਂ ਨੇ ਮੰਗ ਕੀਤੀ ਹੈ ਕਿ ਸਾਨੂੰ ਵੀ ਬਰਾਬਰ ਰੇਟ ਮਿਲਣੇ ਚਾਹੀਦੇ ਹਨ। ਤਾਂ ਕਿਸਾਨਾਂ ਵੱਲੋਂ ਕੀ ਕਿਹਾ ਤੇ ਪੂਰੀ ਤੁਹਾਨੂੰ ਗੱਲਬਾਤ ਸੁਣਾਵਾਂਗੇ ਤੇ ਉਹਨਾਂ ਦੀਆਂ ਕਿਹੜੀਆਂ ਕਿਹੜੀਆਂ ਮੰਗਾਂ ਸੀ, ਉਹ ਕਿਸ ਤਰ੍ਹਾਂ ਦੁੱਧ ਪੈਦਾ ਕਰਕੇ ਪੰਜਾਬ ਦੇ ਉਹਨਾਂ ਲੋਕਾਂ ਦੀਆਂ ਅੱਖਾਂ ਖੋਲ੍ਹਦੇ ਹਨ ਸਵੇਰੇ, ਜਾਂ ਬਹੁਤ ਇਸ ਤਰ੍ਹਾਂ ਮਹਿੰਗਾਈ ਦੇ ਨਾਲ ਪੰਜਾਬ ਦੇ ਲੋਕਾਂ ਦੇ ਵੱਡਾ ਅਸਰ ਇਹ ਪੈਣਾ ਹੈ। ਤਾਂ ਦੁੱਧ ਦਾ ਰੇਟ ਜਿਹੜਾ ਬਹੁਤ ਹੀ ਮਹਿੰਗਾ ਕੀਤਾ ਗਿਆ, 2 ਰੁਪਏ ਲੀਟਰ ਜੋ ਕੰਪਨੀ ਵੱਲੋਂ ਵਧਾ ਦਿੱਤਾ ਗਿਆ। ਤਾਂ ਲੋੜ ਹੈਗੀ ਹੈ ਕਿਸਾਨਾਂ ਦੇ ਵੀ ਇਸ ਮੰਗ ਨੂੰ ਮੰਨਣ ਦੀ, ਤਾਂ ਜੋ ਉਹ ਆਪਣਾ ਦੁੱਧ ਪਾ ਸਕਣ।
ਅਸੀਂ ਤਾਂ ਜੀ ਇੱਕ ਬਸ ਦੁੱਧ ਡੋਲਣ ਵਾਲੀ ਗੱਲ ਕਰਦੇ ਆ ਵੀ ਆਹ ਦੇਖੋ ਕਿੰਨੀ ਆ, ਬਸ ਸਾਨੂੰ ਬਚਦਾ ਬਚਾਉਂਦਾ ਕੁਛ ਨਹੀਂ। ਅਸੀਂ ਤਾਂ ਇੱਕ ਬਸ ਇਸ ਬਾਦਲ ਸਿੰਘ ਦੇ ਮੂੰਹ ਨੂੰ ਪਾਉਂਦੇ ਆ। ਅਸੀਂ ਤਾਂ ਇਹ ਬੰਦੇ ਦੇ ਮੂੰਹ ਨੂੰ ਦੁੱਧ ਪਾ ਰਹੇ ਹਾਂ, ਸਾਨੂੰ ਬਚਦਾ ਬਚਾਉਂਦਾ ਕੁਛ ਨਹੀਂ ਹੈਗਾ ਜੀ। ਸਾਰੇ ਬਸ ਇੱਕ ਰੇਟ ਹੋਣਾ ਚਾਹੀਦਾ ਜੀ।
ਸਾਨੂੰ ਵੀ ਕਿਸਾਨਾਂ ਨੂੰ।
ਹਾਂਜੀ।
ਅੱਛੀ ਬਰਾਬਰ ਪੈਂਦੇ ਜੀ।
ਅਸੀਂ ਵੀ ਹੁਣ ਸਾਰਾ ਦਿਨ ਗੋਹਾ ਉਹ ਕਰਦੇ ਆ, ਅਸੀਂ ਤਾਂ, ਸਾਨੂੰ ਤਾਂ ਇੱਕ ਹੁਣ ਗੋਹਾ ਹੀ ਬਚਦਾ ਜੀ, ਹੋਰ ਤਾਂ ਕੋਈ ਬਚਦਾ ਨਹੀਂ।
ਹਾਂ ਜੀ, ਦੇਖੋ, ਦੁੱਧ ਜੋ ਬਚਦਾ ਕੁਛ ਨਹੀਂ, ਬਹੁਤ ਮਹਿੰਗਾਈ ਹੈ ਸਭ ਕਾਸੇ ਦੀ। ਤੇ ਦੁੱਧ ਮਲੋਟ, ਮਾਨਸਾ ਜ਼ਿਲ੍ਹਾ, ਤੇ ਜਿਹੜੇ ਜ਼ਿਲ੍ਹੇ ਬਠਿੰਡਾ ਜ਼ਿਲ੍ਹਾ, ਇਹ ਤਿੰਨ ਜ਼ਿਲ੍ਹਿਆਂ 'ਚ ਬਹੁਤ ਘੱਟ ਹੈਗਾ ਰੇਟ। ਸਾਨੂੰ ਦੁੱਧ ਰੇਟ ਪੂਰਾ ਮਿਲਣਾ ਚਾਹੀਦਾ ਹੈ। ਜੋ ਅਸੀਂ ਪੈਦਾਵਾਰ ਕਰਦੇ ਹਾਂ, ਸਾਨੂੰ ਮਿਹਨਤ ਦਾ ਮੁੱਲ ਮਿਲਣਾ ਚਾਹੀਦਾ ਹੈ। ਤੇ ਸਾਡੇ ਨਾਲ ਇਹ ਵਿਤਕਰਾ ਹੋਇਆ ਰਿਹਾ ਹੈ ਵੀ ਹੋਰ ਸਾਰੇ ਜ਼ਿਲ੍ਹਿਆਂ 'ਚ ਕਿਉਂ ਘਟਾਇਆ ਪਏਗਾ, ਕਿ ਸਾਨੂੰ ਬਚਦਾ ਬਚਦਾ ਕੁਛ ਨਹੀਂ। ਇੱਕ ਅਸੀਂ ਪਾਈ ਜਾਂਦੇ ਹਾਂ, ਇਹ ਬਾਦਲ ਸਾਹਿਬ ਆ ਜਿਹੜਾ, ਇਹਦੇ ਮੂੰਹ ਨੂੰ ਪਾਈ ਜਾਂਦੇ ਸੀ ਦੁੱਧ ਵੀ ਚੱਲ ਬੰਦਾ ਵਧੀਆ, ਇਹਨੂੰ ਲੱਗੇ ਪਏ ਆ ਅਸੀਂ। ਸਾਡਾ ਪਸ਼ੂ ਵੇਚਣ ਨੂੰ ਜੀ ਕਰੀ ਜਾਂਦਾ ਵੀ ਪਸ਼ੂ ਵੇਚ ਲਈਏ, ਬਚਦਾ ਕੱਖ ਨਹੀਂ ਗਾ।
ਇੰਨਾ ਖਰਚਾ ਪੈ ਰਿਹਾ ਤੁਹਾਨੂੰ?
ਇੰਨਾ ਖਰਚਾ ਪੈ ਰਿਹਾ ਜੀ, ਫੀਡਾਂ ਮਹਿੰਗੀਆਂ ਨਾ, ਤੇ ਸਾਰਾ ਨੂੰ ਜੋ ਪ੍ਰੋਟੀਨ ਦਿੰਦੇ ਉਹ ਮਹਿੰਗੀਆਂ, ਤਾਂ ਗਰਮੀ ਆ ਗਈ, ਫੁਹਾਰੇ ਲਾਵਾਂਗੇ, ਪੱਖੇ ਚੱਲਣਗੇ, ਬਿੱਲ ਆਉਣਗੇ, ਸਾਨੂੰ ਬਚਦਾ ਕੱਖ ਨਹੀਂ ਗਾ। ਸਾਨੂੰ ਬਹੁਤ ਘਾਟਾ ਪੈ ਰਿਹਾ ਹੈ ਵੀ ਸਾਰਾ ਜ਼ਿਲ੍ਹਾ ਵੀ ਸਾਰਾ ਇੱਕੋ ਜਿਹਾ ਹੋਣਾ ਚਾਹੀਦਾ ਰੇਟ।
ਬਾਈ, ਰੇਟ ਤਾਂ ਚਾਹੀਦਾ ਸਾਰੇ, ਪਹਿਲੀ ਗੱਲ ਤਾਂ ਸਾਰੇ ਪੰਜਾਬ 'ਚ ਇੱਕੋ ਹੀ ਚਾਹੀਦਾ ਰੇਟ, ਕਿਉਂ ਬਈ ਖਰਚੇ ਬਰਾਬਰ ਪੈਂਦੇ ਆ, ਹਨਾ? ਆਪਾਂ ਪਸ਼ੂਆਂ ਦੀ ਸਾਂਭ ਸੰਭਾਲ ਵੀ ਕਰਦੇ ਆ, ਆਉਣ ਵਾਲੇ ਟਾਈਮ 'ਚ ਗਰਮੀ 'ਚ ਫੁਹਾਰੇ ਚਾਹੀਦੇ ਆ, ਆਪਾਂ ਪੱਖੇ ਚਾਹੀਦੇ ਇਹਨਾਂ ਨੂੰ ਲਾਉਣ ਵਾਸਤੇ, ਹਨਾ? ਇਹ ਦੁੱਧ ਦਿੰਦੇ ਆ ਉਹ, ਤੇ ਪਰ ਦੁੱਧ ਰੇਟ 'ਚ ਨਹੀਂ ਬਚਦਾ ਕੁਛ ਵੀ, ਰੇਟ ਸੇਮ ਹੋਣੇ ਚਾਹੀਦੇ ਸਾਰੇ ਪੰਜਾਬ ਦੇ।
ਮੇਰਾ ਭੋਲਾ ਸਿੰਘ ਹੈ। ਭੋਲਾ ਜੀ, ਕਿੰਨਾ ਦੁੱਧ ਪਾਉਂਦੇ ਹੋ ਤੁਸੀਂ ਨਾ, ਕਿੰਨਾ ਖਰਚਾ ਪੈਂਦਾ ਹੈ? ਜਿਸ ਤਰ੍ਹਾਂ ਅੱਜ ਕੰਪਨੀ ਨੇ ਰੇਟ ਵਧਾਤਾ, 2 ਰੁਪਏ ਲੀਟਰ ਪ੍ਰਤੀ ਨਾ ਪੈਕਟ ਤੇ ਵਧਾਤਾ, ਤਾਂ ਉਹਨੇ ਪੂਰੇ ਪੰਜਾਬ ਦੇ ਵਿੱਚ ਇੱਕ ਰੇਟ ਕਰਤਾ ਕੰਪਨੀ ਨੇ। ਪਰ ਜਿਹੜੇ ਕਿਸਾਨ ਨੇ ਉਹ ਏਰੀਆ ਮੁਤਾਬਕ ਰੇਟ ਉਹਨਾਂ ਦਾ ਹੈਗਾ ਦਿੰਦੇ ਆ, ਤੁਸੀਂ ਵੀ ਦੁੱਧ ਪਾਉਂਦੇ ਹੋ, ਤਾਂ ਲੱਗਦਾ ਨਹੀਂ ਇਹ ਵਿਤਕਰਾ ਹੈਗਾ ਕਿਸਾਨਾਂ ਨਾਲ?
ਵਿਤਕਰਾ
ਸਹੀ ਗੱਲ ਹੈ ਜੀ। ਬਾਕੀ ਟਮਾਟਰ ਦੁੱਧ ਪਾਉਣਾ ਬਾਈ ਮੈਂ ਯਾਰ ਦੋਨਾਂ ਟਾਈਮਾਂ ਦਾ, ਬਾਕੀ ਬਚਦੀ ਨਹੀਂ ਕੁਛ ਬਾਈ ਯਾਰ।
ਅੱਛਾ।
ਮਾਨਸਾ, ਬਰਨਾਲਾ, ਮਾਨਸਾ, ਬਠਿੰਡਾ ਤੇ ਮਲੋਟ, ਇੱਥੇ ਦੁੱਧ ਦਾ ਰੇਟ ਹੀ ਨਹੀਂ ਹੈ ਬਾਈ ਯਾਰ।
ਅੱਛਾ।
ਸਾਰੇ ਪੰਜਾਬ 'ਚ ਇੱਕੋ ਜਿਹਾ ਰੇਟ ਹੋਣਾ ਚਾਹੀਦਾ ਹੈਗਾ।
ਜਿਸ ਤਰ੍ਹਾਂ ਕੰਪਨੀ
ਸਾਡਾ ਗਾਈਆਂ ਵੇਚਣ ਨੂੰ ਜੀ ਕਰਦਾ ਬਾਈ, ਮੇਰਾ ਫਾਰਮ ਪਾਇਆ ਹੋਇਆ ਹੈ। ਗਾਈਆਂ ਦਾ ਵੇਚਣ ਨੂੰ ਜੀ ਕਰਦਾ, ਤਾਂ ਬਾਦਲ ਸਾਹਿਬ ਦੇ ਮੂੰਹ ਨੂੰ ਯਾਰ ਅਸੀਂ ਪਾਈਆਂ ਨੇ। ਬਹੁਤ ਜ਼ਿਆਦਾ ਮੰਦਾ ਹਾਲ ਹੈ।
ਭਾਈ, ਜਿਵੇਂ ਤੁਸੀਂ ਗੱਲ ਕੀਤੀ ਹੈ, ਲੱਗਦਾ ਨਹੀਂ ਇਹ ਕਿਸਾਨਾਂ ਨੂੰ ਧੱਕਾ ਵੀ ਹੋ ਰਿਹਾ ਨਾ?
ਧੱਕਾ ਹੋ ਰਿਹਾ ਵੀ ਸ਼ਰੇਆਮ ਧੱਕਾ ਬਾਈ ਯਾਰ।
ਕਿਸਾਨਾਂ ਰੇਟ ਨਹੀਂ ਮਿਲ ਰਿਹਾ ਪੂਰਾ।
ਹਾਂ ਜੀ ਹਾਂ, ਸ਼ਰੇਆਮ ਧੱਕਾ ਹੈ ਜੀ।
ਬਾਦਲ ਜੀ, ਤੁਸੀਂ ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਅੱਜ ਕਿਸਾਨਾਂ ਨੇ ਦੱਸਿਆ ਵੀ ਜਿਹੜਾ ਰੇਟ ਪੰਜਾਬ ਦੇ ਵਿੱਚ ਵੇਰਕਾ ਵੱਲੋਂ 2 ਰੁਪਏ ਪ੍ਰਤੀ ਲੀਟਰ ਵਧਾ ਦਿੱਤਾ ਗਿਆ, ਤਾਂ ਕਿਸਾਨਾਂ ਨੇ ਦੱਸਿਆ ਵੀ ਸਾਡੇ ਜਿਹੜੇ ਰੇਟ ਨੇ ਅਲੱਗ-ਅਲੱਗ ਏਰੀਆ ਮੁਤਾਬਕ ਹੈਗੇ ਨੇ, ਤਾਂ ਤੁਸੀਂ ਦੁੱਧ ਪਵਾ ਰਹੇ ਹੋ ਡੇਅਰੀ ਦੇ ਵਿੱਚ, ਤਾਂ ਕਿੰਨਾ ਕੁ ਕਿਸਾਨਾਂ ਦਾ ਦਰਦ ਹੈਗਾ, ਦੁੱਖ ਹੈਗਾ, ਤੁਸੀਂ ਇਸ ਤੇ ਪਹਿਲਾਂ ਵੀ ਜਾਣੂ ਕਰਾਇਆ ਗਿਆ ਸੀਗਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਦਲ ਸਿੰਘ, PAFA ਸੂਬਾ ਪ੍ਰਧਾਨ, ਪੰਜਾਬ। ਹਾਂ ਗੁਰਸੇਵ ਸਿੰਘ ਜੀ, ਮੈਂ ਇਹ ਗੱਲ ਕਰਨੀ ਚਾਹੁੰਦਾ, ਅਸੀਂ ਲੱਗੇ ਤਾਂ ਬਹੁਤ ਸਮੇਂ ਤੋਂ ਇਹ ਚੀਜ਼ਾਂ ਦੇ ਪਿੱਛੇ, ਪਰ ਸਾਡੇ ਨਾਲ ਕਿਤੇ ਨਾ ਕਿਤੇ ਸਾਡੇ ਫਾਰਮਰਾਂ ਨਾਲ ਵਿਤਕਰਾ ਪਹਿਲਾਂ ਤੋਂ ਕੀਤਾ ਗਿਆ। ਜਿਵੇਂ ਹੁਣ ਅੱਜ ਖਬਰ ਚੱਲੀ ਜਾਂਦੀ ਸੀ, ਵੇਰਕਾ ਨੇ 2 ਰੁਪਏ ਕਿਲੋ ਵਿੱਚ ਵਾਧਾ ਕੀਤਾ, ਕਿਸਾਨਾਂ ਗਰੀਬਾਂ ਦੀ ਜੇਬ ਤੇ ਪਿਆ ਭਾਰੀ ਬੋਝ। ਠੀਕ ਹੈ, ਮੰਨਦੇ ਆ ਗੱਲ, ਜਿਹੜਾ ਬੰਦੇ ਮੁੱਲ ਪੀਣ ਵਾਲੇ ਉਹਨਾਂ ਤੇ ਬੋਝ ਵੀ ਪੈਂਦਾ।
ਬਿਲਕੁਲ।
ਦੂਜੇ ਪਾਸੇ ਜਿਹੜੇ ਕਿਸਾਨ ਨੇ ਪੈਦਾ ਕਰਨ ਵਾਲੇ, ਦਿਨ ਰਾਤ ਮਿਹਨਤ ਕਰਦੇ ਨੇ, ਉਹ ਕਿੱਧਰ ਜਾਣ? ਉਦੋਂ ਬਾਅਦ ਜਦੋਂ ਹੁਣ ਵੇਰਕਾ ਨੇ ਰੇਟ ਵਧਾਇਆ, ਇੱਕ ਖਬਰ ਚੱਲ ਰਹੀ ਆ, ਦੁੱਧ ਦੇ ਰੇਟ ਵਿੱਚ ਕੀਤਾ ਵਾਧਾ, ਉਹਦੇ ਵਿੱਚ ਕੋਈ ਏਰੀਆ ਤਾਂ ਨਹੀਂ ਦਿੱਤਾ ਇਹਨਾਂ ਨੇ ਵੀ ਬਠਿੰਡੇ 'ਚ ਹੋਰ ਆ ਜੀ, ਮਾਨਸਾ 'ਚ ਹੋਰ ਆ, ਲੁਧਿਆਣੇ ਦਾ ਹੋਰ ਰੇਟ ਆ, ਪੈਕਟਾਂ ਦਾ ਸਪਲਾਈ ਸਾਰੇ ਕਿਤੇ ਚੱਲਣੀ ਇਹਨਾਂ ਦੀ। ਇਹ ਸਾਡੇ ਨਾਲ ਕਿਉਂ ਧੱਕਾ ਹੋ ਰਿਹਾ? ਮਾਨਸਾ, ਬਠਿੰਡਾ ਤੇ ਮੁਕਤਸਰ, ਮਲੋਟ, ਇਧਰਲੇ ਪਾਸੇ ਸਾਰੇ ਪੰਜਾਬ ਨਾਲੋਂ ਰੇਟ ਸਾਡੇ ਘੱਟ ਹੈ। ਕਿਉਂਕਿ ਇਹ ਫਿਰ ਜਦੋਂ ਇਹਨਾਂ ਨੂੰ ਅਸੀਂ ਸਵਾਲ ਪੁੱਛੀਦਾ, ਕਹਿੰਦੇ ਵੀ ਸਾਨੂੰ ਟਰਾਂਸਪੋਰਟ ਦੇ ਖਰਚੇ ਪੈਂਦੇ ਨੇ। ਜਦੋਂ ਟਰਾਂਸਪੋਰਟ ਦੇ ਖਰਚੇ ਪੈਂਦੇ ਨੇ, ਮੰਨ ਲਓ ਵੀ ਲੁਧਿਆਣੇ ਤੋਂ ਗੱਡੀ ਦੁੱਧ ਦੀ ਅਕਲੀ ਚੱਕਣ ਆਉਂਦੀ ਹੈ ਗੱਡੀ, ਉਹਦਾ ਰੇਟ ਹੈਗਾ 7 ਰੁਪਏ 70 ਪੈਸੇ, ਠੀਕ ਆ ਜੀ, ਨਾਲ ਉਹਦੇ LF farm ਹੈ ਇੱਕ, ਉਹਦਾ 6-7 ਰੁਪਏ ਰੇਟ ਵੱਧ ਹੈ, ਟਰਾਂਸਪੋਰਟ ਤਾਂ ਉਨੀ ਪਈ ਆ ਉਹਨਾਂ ਨੂੰ।
ਬਿਲਕੁਲ।
ਤੇ ਜਿਹੜਾ 2-2 ਕਿਲੋ, 3-3 ਕਿਲੋ ਲੋਕ ਦੁੱਧ ਪੈਦਾ ਕਰਕੇ ਗੁਜ਼ਾਰਾ ਕਰਦੇ ਨੇ ਯਾਰ, ਗਰੀਬ ਆਪਦੇ ਜਵਾਕ ਪਾਲਦੇ ਨੇ, ਬਾਈ ਜੀ ਕਿਵੇਂ ਪਾਲਣਗੇ? ਮੇਰਾ ਏਰੀਆ ਇੱਕ ਇਹੋ ਜਿਹਾ ਪ੍ਰਮਾਤਮਾ ਨੇ ਇੱਥੇ ਬਖਸ਼ਿਸ਼ ਕੀਤੀ ਹੋਈ ਹੈ, ਤਿੰਨ ਚਾਰ ਦਿਨ 24A ਤੇ 24B number route ਪੈਂਦਾ ਸਾਡੇ, ਬਠਿੰਡਾ, ਮਾਨਸਾ, ਮੁਕਤਸਰ, ਮਲੋਟ। ਇੱਥੇ ਸਭ ਤੋਂ ਜ਼ਿਆਦਾ ਦੁੱਧ ਪਾਇਆ ਜਾਂਦਾ, ਲੇਕਿਨ ਸਭ ਤੋਂ ਜ਼ਿਆਦਾ ਰੇਟ ਸਾਡੇ ਘੱਟ। ਇੱਥੇ ਸਰਕਾਰ ਨੂੰ ਮੈਂ ਪਹਿਲਾਂ ਵੀ ਅਸੀਂ ਸੁਨੇਹੇ ਲਾਏ ਨੇ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਮਿੰਨਤਾਂ ਕਰ ਕਰ ਹੰਭ ਗਏ। ਬਾਈ ਅਸੀਂ ਕੀ ਕਰਨਗੇ, ਸਾਡੇ ਲੋਕ ਪਸ਼ੂ ਵੇਚਣ ਨੂੰ ਤਿਆਰ ਹੋਏ ਬੈਠੇ ਨੇ। ਸਰ, ਮੈਂ ਬੇਨਤੀ ਕਰਦਾ ਸਰਕਾਰ ਨੂੰ ਵੀ ਜਦੋਂ ਤੁਸੀਂ ਆਪਦਾ ਰੇਟ ਬਿਨਾਂ ਕਿਸੇ ਦੱਸੇ ਤੋਂ ਵਧਾ ਸਕਦੇ ਹੋ, ਤਾਂ ਸਾਡਾ ਵੀ ਤਾਂ ਫਾਰਮਰ ਹੈ ਨਾ ਜਿਹੜਾ ਤੜਕੇ ਤੋਂ ਲੈ ਕੇ ਗੋਹੇ ਦੇ ਵਿੱਚ ਮੱਥਾ ਮਾਰਦਾ ਹੈ, ਤੇ ਉਹਨੂੰ ਵੀ ਤਾਂ 2 ਰੁਪਏ ਬਚਣੇ ਚਾਹੀਦੇ ਨੇ।
ਠੀਕ ਹੈ ਜੀ। ਤੇ ਕਿਉਂਕਿ ਘੱਟੋ ਘੱਟ ਰੇਟ ਇਸ ਟਾਈਮ ਤੇ ਮੱਝਾਂ ਦਾ ਰੇਟ, ਮੈਂ ਤਾਂ ਕਹਿੰਦਾ ਵੀ 80-90 ਰੁਪਏ ਰੇਟ, 90 ਰੁਪਏ ਰੇਟ ਚਾਹੀਦਾ, ਜਿਹੜੇ ਹਿਸਾਬ ਨਾਲ ਕੁਆਲਿਟੀ ਆ ਲੋਕਾਂ ਦੀ, ਲੋਕ ਦੁੱਧ ਪੈਦਾ ਕਰਦੇ ਨੇ। ਜਿਹੜਾ ਪੈਕਟਾਂ 'ਚ ਦੁੱਧ ਪਾਇਆ ਜਾਂਦਾ ਬਾਈ ਜੀ, 4-0 ਫੈਟ ਹੁੰਦੀ, 80 ਰੁਪਏ ਉਹ ਵਿਕੀ ਜਾਂਦਾ ਹੈ। ਕੋਈ ਹੈ? ਕੰਪਨੀਆਂ ਧੱਕਾ ਕਰ ਰਹੀਆਂ ਉਹਨਾਂ ਕੋਲ ਸਾਡੇ ਨਾਲ। ਜਦੋਂ ਫਾਰਮਰ ਫੀਡ ਖਰੀਦ ਕੇ ਲੈ ਕੇ ਆਉਂਦਾ, ਉਹਨੂੰ ਲੁਧਿਆਣੇ ਤੋਂ ਫੀਡ ਵੀ 1650 ਦੀ ਮਿਲੀ ਜਾਂਦੀ ਆ, ਉਹਨੂੰ ਅਕਲੀਏ ਤੋਂ ਵੀ 1650 ਦੀ ਮਿਲੀ ਜਾਂਦੀ ਆ। ਉੱਥੇ 6 ਰੁਪਏ 7 ਰੁਪਏ ਰੇਟ ਦੁੱਧ ਦਾ ਵੱਧ ਹੈ ਤੇ ਇੱਥੇ ਘੱਟ ਹੈ। ਸਾਡੇ ਕਿਸਾਨ ਨਹੀਂ ਹੈਗੇ?
ਬਾਈ ਜੀ, ਜਿਵੇਂ ਤੁਸੀਂ ਗੱਲ ਆਖੀ ਹੈ ਨਾ ਵੀ ਜਿਹੜਾ ਕੰਪਨੀ ਦਾ ਰੇਟ ਹੈ, ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਅਲੱਗ-ਅਲੱਗ ਏਰੀਆ ਮੁਤਾਬਕ ਜਿਹੜਾ ਰੇਟ ਹੈਗਾ ਘੱਟ ਵੱਧ ਕੀਤਾ ਗਿਆ ਹੈ। ਪਰ ਜਿਹੜੀ ਕੰਪਨੀ ਰੇਟ ਦੋ ਪੂਰੇ ਪੰਜਾਬ ਦੇ ਵਿੱਚ, ਆਪਾਂ ਪਹਿਲਾਂ ਵੀ ਤੁਸੀਂ ਦੱਸਿਆ ਨਾ ਵੀ ਇੱਕ ਰੇਟ ਰੱਖਿਆ ਹੈ, ਤਾਂ ਇਹ ਕਿਸਾਨਾਂ ਨੂੰ ਧੱਕਾ ਵੀ ਹੈਗਾ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ। ਲੱਗਦਾ ਨਹੀਂ ਵੀ ਜਿਸ ਤਰ੍ਹਾਂ ਆਪਦਾ ਕੰਪਨੀ ਰੇਟ ਵਧਾਇਆ ਹੈ ਵੇਰਕਾ ਨੇ, ਤਾਂ ਇਹ ਜਿਹੜਾ ਰੇਟ ਆਪਾਂ ਦੁੱਧ ਲੈ ਰਹੇ ਨੇ ਕਿਸਾਨ, ਇੰਨੀ ਮਿਹਨਤ ਕਰਕੇ ਪਹਿਲਾਂ ਪੈਦਾ ਕਰ ਰਿਹਾ ਦੁੱਧ, ਤਾਂ ਉਹਦਾ ਵੀ ਹੱਕ ਉਹਨਾਂ ਨੂੰ ਮਿਲਣਾ ਚਾਹੀਦਾ ਕਿਸਾਨਾਂ ਨੂੰ।
ਹਾਂਜੀ, ਬਿਲਕੁਲ ਮਿਲਣਾ ਚਾਹੀਦਾ ਜੀ। ਅਸੀਂ ਤਾਂ ਪਹਿਲਾਂ ਹੀ ਗੱਲ ਕਹੀ ਆ ਇਹ ਵੀ ਜਦੋਂ ਕੰਪਨੀਆਂ ਰੇਟ ਆਪਦੇ ਪਾਊਚ ਦਾ ਰੇਟ ਵਧਾਉਂਦੀਆਂ, ਚੁੱਪ ਕਰਕੇ ਸਾਰੇ ਪੰਜਾਬ 'ਚ ਇੱਕ ਰੇਟ ਕਰ ਦਿੰਦੀਆਂ। ਜਦੋਂ ਇਹਨਾਂ ਨੇ ਕਿਸਾਨ ਨੂੰ ਰੇਟ ਦੇਣਾ ਹੁੰਦਾ, ਇਹ ਏਰੀਏ ਏਰੀਏ ਦੇਖਦੀਆਂ ਕਿ ਜਿੱਥੇ ਦੁੱਧ ਜ਼ਿਆਦੇ ਆ ਉੱਥੇ ਰੇਟ ਘੱਟ ਹੈ, ਜਿੱਥੇ ਦੁੱਧ ਘੱਟ ਆ ਉੱਥੇ ਰੇਟ ਵੱਧ ਹੈ। ਕਿਸਾਨ ਨੂੰ ਜਿੱਥੇ ਫਸਲ ਪਈ ਆ ਮੰਡੀ ਦੇ ਵਿੱਚ, ਜਦੋਂ ਫਸਲ ਵਿਕਣੀ ਆ ਉਦੋਂ ਹੀ ਰੇਟ ਚਾਹੀਦਾ ਕਿ ਫਸਲ ਮੰਡੀ 'ਚ ਹੈ ਨਹੀਂ ਉਦੋਂ ਰੇਟ ਚਾਹੀਦਾ? ਜਦੋਂ ਫਸਲ ਮੰਡੀ ਦੇ ਵਿੱਚ ਆਲਰੇਡੀ ਪਈ ਹੈ ਉਦੋਂ ਰੇਟ ਚਾਹੀਦਾ ਸਾਨੂੰ ਉਹਦਾ ਰੇਟ। ਉਦੋਂ ਰੇਟ ਇਹ ਘਟਾ ਦਿੰਦੇ ਨੇ। ਹੁਣ ਗਰਮੀ 'ਚ ਵਧਾਉਣ ਨੂੰ ਕਹਿਣਗੇ, ਹੁਣ ਆਪਦਾ ਉਦੋਂ ਵੀ ਜ਼ਿਆਦਾ ਕਿਤੇ ਵਧਾਤਾ, ਸਾਡਾ ਕਿੰਨਾ ਕੁ ਵਧਾਤਾ ਕਿਤੇ। ਉਦੋਂ ਬਾਅਦ ਗੱਲ ਇਹ ਹੈ, ਮਾਨਸਾ ਹੋ ਗਿਆ, ਬਠਿੰਡਾ ਹੋ ਗਿਆ, ਮੁਕਤਸਰ ਹੋ ਗਿਆ, ਮਲੋਟ ਹੋ ਗਿਆ, ਪੂਰੇ ਪੰਜਾਬ 'ਚ ਉੱਥੇ ਰੇਟ ਘੱਟ ਨੇ। ਕੀ ਗੱਲ, ਇਹਨਾਂ ਦੀ ਤੂੜੀ ਜਾਂ ਕੋਈ ਇਹਨਾਂ ਦੇ ਫੀਡ ਜਾਂ ਇਹਨਾਂ ਦੇ ਦੁੱਧ 'ਚੋਂ ਮੁਸ਼ਕ ਮਾਰਦਾ ਹੈ ਜਾਂ ਕੁਛ ਕੀ ਦੁੱਧ 'ਚ ਮਾੜੀ ਚੀਜ਼ ਪਾਉਂਦੇ ਨੇ? ਮੈਂ ਗਾਰੰਟੀ ਦਿੰਦਾ, ਚੈੱਕ ਕਰਾ ਲਓ, ਪੰਜਾਬ ਤੋਂ ਸਭ ਤੋਂ ਟੌਪ ਤੇ ਕੁਆਲਿਟੀ ਆਉਂਦੀ ਹੈ ਸਾਡੀ ਏਰੀਆ ਦੀ, ਪਰ ਸਾਨੂੰ ਕਿਤੇ ਨਾ ਕਿਤੇ ਮਾਰਿਆ ਜਾ ਰਿਹਾ।
ਬਿਲਕੁਲ।
ਰੇਟ ਲਿਸਟਾਂ ਚੈੱਕ ਕਰ ਲਓ, ਵੇਰਕਾ ਨੇ ਕੀ ਰੇਟ ਆਇਆ। ਜਦੋਂ ਕੱਲ ਨੂੰ ਰੇਟ ਵਧੂਗਾ ਛੋਟੇ ਕਿਸਾਨ ਦਾ, ਇਹਨਾਂ ਨੇ ਰੂਟਾਂ ਵਾਈਜ਼ ਰੇਟ ਵਧਾਉਣਾ। ਕਿਤੇ ਇਹਨਾਂ ਨੇ 8 ਰੁਪਏ 10 ਪੈਸੇ ਕਰ ਦੇਣਾ, ਕਿਤੇ 8 ਰੁਪਏ 20 ਪੈਸੇ ਕਰ ਦੇਣਾ, ਕਿਤੇ 7 ਰੁਪਏ 80 ਪੈਸੇ ਕਰ ਦੇਣਾ। ਉਹ ਕਿਤੇ ਨਾ ਕਿਤੇ ਸਾਡੇ ਨਾਲ ਧੱਕਾ ਲੋਕਾਂ ਨਾਲ।
ਬਿਲਕੁਲ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਨਾ, ਆਪਾਂ ਕੁਝ ਆਹ ਦਿਨ ਪਹਿਲਾਂ, 20-25 ਦਿਨ ਪਹਿਲਾਂ ਆਪਾਂ ਗੱਲ ਕੀਤੀ ਸੀ ਵੀ ਕਿਸਾਨਾਂ ਨਾਲ ਧੱਕਾ ਹੋਣਾ, ਜਿਸ ਤਰ੍ਹਾਂ ਬਿਲਕੁਲ ਡੇਅਰੀਆਂ ਇਹ ਬੰਦ ਹੋਣ ਵਾਲੇ ਨੇ। ਲੱਗਦਾ ਹੈ ਵੀ ਜਿਹੜਾ ਉਹ ਕੰਮ ਸ਼ੁਰੂ ਕਰ ਰਹੇ ਨੇ?
ਹਾਂਜੀ, ਉਹਨੂੰ ਆਪਾਂ ਨੂੰ ਸਿੱਧਾ ਹੀ ਪਤਾ ਲੱਗ ਜਾਂਦਾ ਜੀ, ਇਹ 3-0 ਦਾ ਦੁੱਧ ਹੁੰਦਾ ਪਾਊਚ ਦੇ ਵਿੱਚ, ਜਿਹੜਾ ਕਿ ਉਹਨੂੰ ਕਸਟਮਰ ਲੈਣ ਵਾਲਾ, ਉਹਦੇ ਦਿਮਾਗ ਤੇ ਇਹ ਚੀਜ਼ ਹੀ ਹੈ ਨਹੀਂ ਵੀ ਇਹ ਇੰਨਾ ਸਸਤਾ ਦੁੱਧ ਅਸੀਂ ਇੰਨੇ ਭਾਅ ਤੇ ਖਰੀਦਦੇ ਹਾਂ, ਕਿਉਂ ਨਾ ਯਾਰ ਜ਼ਿਮੀਂਦਾਰਾਂ ਤੋਂ ਖਰੀਦੋ ਤੁਸੀਂ, ਤੁਸੀਂ ਪਾਊਚਾਂ ਤੋਂ ਕੀ ਲੈਣਾ? ਇਹ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਵੱਡੀ ਸਮੱਸਿਆ ਬਣਨੀ ਆ। ਇੱਥੇ ਵੱਡੇ ਵੱਡੇ ਫਾਰਮ ਖੁੱਲਣੇ ਨੇ, ਫਾਰਮ ਕੀ ਕੰਪਨੀਆਂ ਦੇ ਅੰਡਰ ਲੈ ਲੈਣੇ ਨੇ ਆਪਦੇ 'ਚ, ਉਹਨਾਂ ਤੋਂ ਪਾਊਚ ਮਿਲਕ ਤਿਆਰ ਕਰਨਗੀਆਂ। ਇਹੀ ਪਿੰਡਾਂ ਦੇ ਵਿੱਚ ਪਾਊਚ ਮਿਲਕ ਆਇਆ ਕਰੂਗਾ ਬੜੇ ਮਹਿੰਗੇ ਰੇਟ ਤੇ। ਜਿਹੜੇ ਨਿੱਕੇ ਨਿੱਕੇ ਹੁਣ 10-20 ਰੁਪਈਆਂ ਦੇ ਤਾਂ ਦੁਕਾਨਾਂ ਤੋਂ ਦੁੱਧ ਲੈ ਜਾਂਦੇ, ਵੀਰੇ ਮਿਲਿਆ ਨਹੀਂ ਕਰਨਾ ਇਹ। ਹੱਥ ਜੋੜ ਕੇ ਮੇਰੀ ਬੇਨਤੀ ਆ, ਇਹ ਚੀਜ਼ ਦੀ ਸੁਣਵਾਈ ਜ਼ਰੂਰ ਕੀਤੀ ਜਾਵੇ, ਸਾਡੇ ਰੇਟ ਇੱਕ ਬਰਾਬਰ ਕੀਤੇ ਜਾਣ। ਕਿਸਾਨ ਬਹੁਤ ਦੁਖੀ ਆ, ਫੀਡਾਂ ਦੇ ਰੇਟ ਬਹੁਤ ਜ਼ਿਆਦੇ ਨੇ, ਸਾਡੀ ਵੀ ਕਿਤੇ ਨਾ ਕਿਤੇ ਸੁਣੀ ਜਾਵੇ। ਜੇ ਹੁਣ ਗੱਲ ਕੀਤੀ ਜਾਵੇ ਗਾਈਆਂ ਦੇ ਦੁੱਧ ਦੀ, 25-30 ਰੁਪਏ ਮਸਾਂ ਪੈਂਦਾ ਬਾਈ ਜੀ ਗਾਈਆਂ ਦਾ ਦੁੱਧ।
ਬਿਲਕੁਲ।
ਤੇ ਮੱਝਾਂ ਦਾ ਦੁੱਧ ਮਸਾਂ ਕਿਸੇ ਦਾ 60-70 ਰੁਪਏ, 60 ਰੁਪਏ ਤੇ ਮਸਾਂ ਚੜਦਾ ਜਿਹੜਾ ਵੇਚਣ ਵਾਲਾ, ਤੇ ਉਹ ਸੌਆਂ ਦੇ ਵਿੱਚ ਗੇਮ ਜਾਂਦੀ ਆ ਜਿਹੜਾ ਆਪ ਵੇਚਦੇ ਨੇ। ਸਾਡੇ ਕਿਸਾਨ ਕਿੱਥੇ ਜਾਣਗੇ? ਇਹਨੂੰ ਕਿਤੇ ਨਾ ਕਿਤੇ ਤੇ ਅੱਖੋਂ ਦੇਖੋਂ ਪਰੋਖਾ ਕੀਤਾ ਜਾਂਦਾ ਜੀ, ਸਾਡੀ ਗੱਲ ਹੀ ਨਹੀਂ ਸੁਣਦਾ ਕੋਈ।
ਤਾਂ ਤੁਸੀਂ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਇੰਨੀ ਮਿਹਨਤ ਕਰਦੇ ਆ, ਠੀਕ ਹੈ, ਇੰਨਾ ਮਹਿੰਗਾ ਦੁੱਧ ਪਾਲਦੇ ਆ ਨਾ, ਦੁੱਧ ਪੈਦਾ ਕਰਦੇ ਆ, ਤਾਂ ਬਹੁਤ ਵੱਡੀ ਜਿਹੜੀ ਮਿਹਨਤ ਹੈ, ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਉਹ ਜਿਹੜਾ ਦੁੱਧ ਪੈਕਟ ਦੇ ਵਿੱਚ ਆਉਂਦਾ 3-0 ਹਨਾ ਫੈਟ ਦਾ ਹਿਸਾਬ ਹੁੰਦਾ, ਤਾਂ ਲੱਗਦਾ ਬਹੁਤ ਜ਼ਿਆਦਾ ਕਮਾਈ ਕਰ ਰਹੇ ਨੇ ਉਹ।
ਬਹੁਤ ਮੋਟੀ ਕਮਾਈ ਕਰ ਰਹੇ ਜੀ। ਉਹ ਕਹਿੰਦੇ ਵੀ ਸਾਨੂੰ ਅੱਧੋਂ, ਯਾਨੀ ਅੱਧ ਤੋਂ ਜ਼ਿਆਦਾ ਬਚਣਾ ਚਾਹੀਦਾ ਸੀ, ਫੇਰ ਕੰਮ ਕਰਾਂਗੇ। ਸਾਡੀ ਕੰਪਨੀ ਫੇਲ ਹੁੰਦੀ ਹੈ ਜੇ ਅੱਧ ਤੋਂ ਜ਼ਿਆਦਾ ਨਹੀਂ ਬਚਦੇ। ਯਾਰ ਅਸੀਂ ਕਹਿੰਦੇ ਸਾਨੂੰ 10 ਪੈਸੇ ਬਚੀ ਜਾਣ, ਅਸੀਂ ਫੇਰ ਵੀ ਕੰਮ ਕਰੀ ਜਾਵਾਂਗੇ, ਸਾਡਾ ਫੇਰ ਵੀ ਨਹੀਂ ਖਰੀਦਿਆ ਜਾਂਦਾ। ਇੱਕ ਗੱਲ ਹੋਰ ਹੈ, ਜੇ ਤਾਂ ਅਸੀਂ ਕੁਆਲਿਟੀ ਪੈਦਾ ਕਰਦੇ ਹਾਂ ਅਸੀਂ ਤਾਂ ਵੀ, ਮੈਂ ਨਵੀਂ ਗੱਲ ਤੁਹਾਨੂੰ ਦੱਸਣ ਲੱਗਿਆ, ਕੁਆਲਿਟੀ ਦੇ ਆਧਾਰ ਤੇ ਪਹਿਲਾਂ ਜਿੰਨੀ ਫੈਟ ਉੱਪਰ ਓਨਾ ਰੇਟ ਉੱਪਰ। ਹੁਣ ਨਿੱਜੀ ਕੰਪਨੀਆਂ ਨੇ ਕੀ ਕਰਤਾ, ਤਾਹਾਂ ਜਿੰਨੀ ਫੈਟ ਓਨਾ ਰੇਟ ਘੱਟ। ਇਹ ਸੁਣੀ ਸੀ ਪਹਿਲਾਂ ਗੱਲ ਕਿਤੇ ਅੱਜ ਤੱਕ? ਆਉਣ ਵਾਲੇ ਸਮੇਂ ਪਹਿਲਾਂ 100 ਸਾਲ ਵੀ ਪਹਿਲਾਂ ਇਹੋ ਜਿਹੀ ਗੱਲ ਨਹੀਂ ਆਈ ਵੀ ਤਾਹਾਂ ਨੂੰ ਫੈਟ ਵਧੀ ਤੇ ਰੇਟ ਘਟ ਗਿਆ। ਹੁਣ ਰੇਟ ਘਟ ਰਿਹਾ ਜੀ ਤਾਹਾਂ ਜਾ ਕੇ। ਇਹ ਨਵੀਂ ਗੱਲ ਆ, ਤੁਸੀਂ ਕਿਸਾਨ ਭਰਾਵੋ ਇਹਨੂੰ ਨੋਟ ਕਰਿਓ। ਅੱਜ ਕੱਲ ਕੰਪਨੀਆਂ ਦੇ ਵਿੱਚ ਚੱਲ ਰਹੀ ਆ 8-0 ਤੋਂ ਉੱਤੇ ਫੈਟ ਆ, ਉਦੋਂ ਬਾਅਦ ਰੇਟ ਘਟਣ ਲੱਗ ਗਿਆ। ਤੁਸੀਂ ਦੇਖੋਗੇ ਤਾਂ ਇਹ ਬਹੁਤ ਵੱਡੀ ਸਮੱਸਿਆ ਆਈ ਜਾਂਦੀ ਆ, ਨਿੱਜੀ ਕੰਪਨੀਆਂ ਕਰ ਰਹੀਆਂ ਨੇ ਇਹ।
ਤਾਂ ਤੁਸੀਂ ਕਿਸਾਨਾਂ ਨੂੰ ਕਿਵੇਂ ਕਿਸ ਤਰ੍ਹਾਂ ਜਾਗਰਤ ਕਰੋਗੇ ਨਾ? ਲੋੜ ਹੈਗੀ ਹੈ ਕਿਸਾਨਾਂ ਨੂੰ ਇੱਕ ਮੰਚ ਤੇ ਆਉਣ ਦੀ, ਜਿਵੇਂ ਪਹਿਲਾਂ ਵੀ ਮੈਂ ਗੱਲ ਕੀਤੀ ਸੀ ਕਿ ਕਿਸਾਨ ਇਕੱਠੇ ਹੋਣਾ, ਆਪਣਾ ਜਿਹੜਾ ਧੰਦੇ ਨੂੰ ਨਾ ਸੈਕਟਰ ਦਾ ਇੱਕ ਹੈਗਾ ਨਿੱਜੀ ਆਪਣਾ ਕਹੀਏ ਬਚਾ ਕੇ ਰੱਖਣਾ, ਤਾਂ ਇਹਦੇ ਵਾਸਤੇ ਜਾਗਰੂਕ ਕਿਵੇਂ ਕੀਤਾ ਜਾਊਗਾ?
ਜਾਗਰਤੀ ਦੇਖੋ ਜੀ, ਆਪਾਂ ਇਹ ਚੀਜ਼ ਤੇ ਜ਼ੋਰ ਲਾ ਰਹੇ ਹਾਂ। ਸਾਡੀ ਇੱਕ ਸੰਸਥਾ ਬਣੀ ਆ PAFA, ਉਹਨੂੰ ਅਸੀਂ ਪ੍ਰਫੁੱਲਤ ਕਰਨ ਦੀ ਖਾਤਰ ਅਸੀਂ ਕੁਛ ਨਾ ਕੁਛ ਅੱਗੇ ਲੈ ਕੇ ਆਵਾਂਗੇ। ਲੋਕਾਂ ਨੂੰ ਅਵੇਅਰਨੈਸ ਦੀ ਕਮੀ ਆ, ਉਹ ਲੋਕਾਂ ਨੂੰ ਸਮਝਾਵਾਂਗੇ ਅਸੀਂ। ਹਜੇ ਤੱਕ ਨਹੀਂ ਸਮਝ ਰਹੇ ਲੋਕ। ਹੁਣ ਤਾਂ ਲੋਕ ਕੀ ਕਰਦੇ ਨੇ, ਇੱਥੇ ਰੇਟ ਘਟ ਗਿਆ, ਦੂਜੀ ਦੁਕਾਨ ਤੇ ਵਧ ਗਏ, ਪ੍ਰਾਈਵੇਟ ਤੇ ਜਾ ਕੇ ਪਾਉਣ ਲੱਗ ਗਏ। ਉਹਨਾਂ ਨੂੰ ਪਤਾ ਹੀ ਨਹੀਂ ਹੈਗਾ, ਹਜੇ ਤੱਕ ਸਮਝਾਇਆ ਨਹੀਂ ਗਿਆ ਵੀ ਸਮੱਸਿਆ ਕੀ ਆ। ਜਦੋਂ ਹੁਣ ਸਾਨੂੰ ਪਤਾ ਲੱਗ ਗਿਆ, ਅਸੀਂ ਇੱਕ ਕਮੇਟੀ ਬਣਾਈ ਆ, ਅਸੀਂ ਘਰ ਘਰ ਪਹੁੰਚਾਂਗੇ ਪੂਰੇ ਪੰਜਾਬ ਦੇ ਵਿੱਚ, ਅਸੀਂ ਲੋਕਾਂ ਨੂੰ ਸਮਝਾਵਾਂਗੇ ਵੀ ਆਹ ਤਰੀਕੇ ਦੇ ਨਾਲ ਚੱਲੋ ਤੁਸੀਂ, ਫਿਰ ਕਾਮਯਾਬ ਹੋਵੋਗੇ। ਕਿਤੇ ਐਵੇਂ ਨਾ ਕੰਪਨੀਆਂ ਦੇ ਮਗਰ ਲੱਗ ਕੇ ਗਾਂਗਾਂ ਦਾ ਬੈੱਡ ਲਾ ਕੇ ਬਹਿ ਜਿਓ, ਮੁੜ ਕੇ ਝੁੱਗਾ ਤੁਹਾਡਾ ਝੂਠ ਹੋ ਜਾਊਗਾ, ਤੁਹਾਡੇ ਪੱਲੇ ਕੱਖ ਵੀ ਨਹੀਂ ਪੈਣਾ। ਹੁਣ ਜਦੋਂ ਜਿਵੇਂ ਗਾਂਗਾਂ ਦੀ ਗੱਲ ਚੱਲੀ ਆ ਵੀ ਐਲਐਫ ਫਾਰਮ ਖੋਲ ਲਓ ਵੱਡੇ, ਜਦੋਂ ਕੰਪਨੀ ਕੋਲ ਦੁੱਧ ਹੋ ਗਿਆ, ਲੋਕਾਂ ਨੇ ਦੁੱਧ ਹੀ ਇੰਨਾ ਆਮ ਕਰ ਦੇਣਾ, ਕਿਉਂਕਿ ਬਾਹਰੋਂ ਜਵਾਕ ਆਈ ਜਾਂਦੇ ਨੇ ਜਿਹੜੇ ਬਾਹਰ ਸੀਗੇ, ਉਹਨਾਂ ਨੇ ਧੰਦਾ ਸਿਰਫ ਦੁੱਧ ਦਾ ਤੋਰਿਆ। ਦੁੱਧ ਦੀ ਇੰਨੀ ਬਾਈ ਜੀ ਆਮੀ ਹੋ ਜਾਣੀ ਆ, ਇਹ ਕਿਸੇ ਨੇ ਲੈਣਾ ਨਹੀਂ ਮੁੜ ਕੇ। ਜਿਵੇਂ ਆਪਣੇ ਗਾਂ ਆਹ ਨੀ ਫਿਰਦੇ, ਕੋਈ ਜਾਨਵਰ ਤੁਰੇ ਫਿਰਦੇ ਨੇ ਦੂਜੇ, ਐਂ ਲੋਕਾਂ ਨੇ ਗਾਈਆਂ ਛੱਡ ਦੇਣੀਆਂ। ਮੇਰੀ ਗੱਲ ਯਾਦ ਰੱਖਿਓ, ਜੇ ਲੋਕ ਇਹ ਜ਼ਿਆਦੇ ਇਹ ਧੰਦੇ ਦੇ ਗਾਈਆਂ ਦੇ ਪਿੱਛੇ ਪੈ ਗਏ।
ਇਹ ਇੱਕ ਜਾਲ ਜਿਹੜਾ ਸ਼ੁਰੂ ਕੀਤਾ ਜਾ ਰਿਹਾ ਹੈ ਕੰਪਨੀ ਵੱਲੋਂ।
ਹਾਂ, ਕੰਪਨੀਆਂ ਵੱਲੋਂ ਜਾਲ ਆ ਜੀ ਇਹ, ਕਿਉਂਕਿ ਉਹਨਾਂ ਨੂੰ ਪਾਊਡਰ ਦੀ ਲੋੜ ਹੁੰਦੀ ਹੈ ਕੰਪਨੀਆਂ ਨੂੰ। ਉਹਨਾਂ ਨੇ ਕੱਲਾ ਗਾਈਆਂ ਦਾ ਦੁੱਧ ਲੈ ਲਿਆ, ਮੱਝਾਂ ਦਾ ਦੁੱਧ ਹੀ ਨਹੀਂ ਲੈਣਾ ਉਹਨਾਂ ਨੇ। ਗਾਈਆਂ ਇੰਨੀਆਂ ਆਮ ਕਰ ਦੇਣੀਆਂ, ਮੰਨ ਲਓ ਵੀ ਕਿਸੇ ਕੰਪਨੀਆਂ ਨੇ ਜਦੋਂ ਰੇਟ ਸਿੱਟਿਆ ਇਕੱਠਾ, ਕਿਸਾਨ ਕਿਹਦੇ ਕੋਲੇ ਭੱਜ ਕੇ ਜਾਊਗਾ ਬਾਈ ਜੀ?
ਬਿਲਕੁਲ।
ਫਿਰ ਉਹਨੂੰ ਹੱਥ ਵਢਾਉਣੇ ਪੈਣਗੇ, ਦੁੱਧ ਪਾਉਣਾ ਪਊਗਾ। ਜਿਵੇਂ ਸਾਡੇ ਲੋਕ ਕੁਆਲਿਟੀ ਦਿੰਦੇ ਆ ਟੀਕੇ ਨੂੰ ਉੱਲੀ ਤੋਂ ਰਹਿਤ, ਸਾਨੂੰ ਦੁੱਧ ਦਾ ਰੇਟ ਹੀ ਨਹੀਂ ਮਿਲਦਾ ਬਾਈ ਜੀ ਪੂਰਾ।